ਬਲਾਕ ਸ਼੍ਰੀ ਅਨੰਦਪੁਰ ਸਾਹਿਬ ਦੇ ਸਰਕਾਰੀ ਹਾਈ ਸਕੂਲ ਦਸਗਰਾਈ ਵਿਖੇ ਮੈਰਿਟ ਸੂਚੀ ਵਿੱਚ ਆਉਣ ਵਾਲੇ ਅਤੇ 80% ਤੋਂ ਉੱਪਰ ਅੰਕ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਮਾਸਟਰ ਸੁੱਚਾ ਸਿੰਘ ਖੱਟੜਾ ਵੱਲੋਂ ਆਪਣੇ ਮਾਤਾ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆ ਹੋਣਹਾਰ ਵਿਦਿਆਰਥੀਆਂ ਲਈ ਰਤਨ ਐਵਾਰਡ ਸਕੀਮ ਤਹਿਤ ਸਨਮਾਨਿਤ ਕੀਤਾ ਗਿਆ। ਇਸ ਅਵਾਰਡ ਤਹਿਤ ਬੱਚਿਆਂ ਨੂੰ ਮੋਮੈਂਟੋ ਅਤੇ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਇਸ ਸਕੂਲ ਦੀ 10ਵੀਂ ਦੀ ਵਿਦਿਆਰਥਣ ਹਰਪ੍ਰੀਤ ਕੌਰ ਨੇ ਬੋਰਡ ਵੱਲੋਂ ਘੋਸ਼ਿਤ ਕੀਤੇ ਨਤੀਜਿਆਂ ਦੇ ਵਿੱਚ ਜਿੱਥੇ ਮੈਰਿਟ ਵਿੱਚ ਸਥਾਨ ਹਾਸਿਲ ਕੀਤਾ, ਉੱਥੇ ਹੀ ਜ਼ਿਲ੍ਹਾ ਰੂਪਨਗਰ ਵਿੱਚੋਂ ਦੂਸਰੇ ਸਥਾਨ ਤੇ ਰਹਿ ਕੇ ਮਾਤਾ-ਪਿਤਾ, ਸਕੂਲ ਅਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਸੀ।
ਪੁੱਤਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਕੌਰ ਹੈ।
ਹਾਂ, ਕਿੰਨੇ ਤੁਹਾਡੇ ਨੰਬਰ ਆਏ? ਤੁਹਾਡੇ ਮੂੰਹ ਤੋਂ ਸੁਣਨਾ ਚਾਹੁੰਦੇ ਆਪਾਂ ਸਭ ਕੁਝ। ਤੁਸੀਂ ਕਿਹੜੇ ਸਕੂਲ ਪੜ੍ਹਦੇ, ਤੁਹਾਡੇ ਨੰਬਰ ਕਿੰਨੇ ਆਏ ਤੇ ਦਿਲ 'ਚ ਖੁਸ਼ੀ ਕਿੰਨੀ ਹੈ?
ਮੇਰੇ 650 ਵਿੱਚੋਂ 631 ਨੰਬਰ ਆਏ ਇਹ ਤੇ ਮੈਨੂੰ ਬਹੁਤ ਖੁਸ਼ੀ ਹੈ ਇਸ ਦੀ। ਮੈਂ ਸਰਕਾਰੀ ਹਾਈ ਸਕੂਲ ਦਸਗਰਾਈ ਦੀ ਵਿਦਿਆਰਥਣ ਹਾਂ।
ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਗੰਭੀਰਪੁਰ ਹੈ।
ਤੁਹਾਡਾ ਪਿਛੋਕੜ ਕੀ ਆ? ਮਾਂ ਪਿਓ ਕੀ ਕਰਦੇ ਤੁਹਾਡੇ?
ਮੇਰੇ ਪਿਤਾ ਜੀ ਉਹ ਅਕਾਊਂਟੈਂਟ ਹੈ ਚੰਡੀਗੜ੍ਹ ਤੇ ਮੇਰੇ ਮਾਤਾ ਜੀ ਘਰ ਦਾ ਹੀ ਕੰਮ ਕਰਦੇ ਹਨ।
ਹਾਂ, ਸਰਕਾਰੀ ਨੌਕਰੀ ਕਰਦੇ ਪਿਤਾ ਜੀ ਤੁਹਾਡੇ?
ਸਰ ਨਹੀਂ, ਪ੍ਰਾਈਵੇਟ ਹੈ।
ਤੇ ਜਦੋਂ ਤੁਹਾਡੇ ਇੰਨੇ ਨੰਬਰ ਜਦੋਂ ਆਏ, ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਸੀਗਾ?
ਸਰ, ਬਹੁਤ ਹੀ ਖੁਸ਼ੀ ਦਾ ਮਾਹੌਲ ਥਾ।
ਉਹ ਤੋਂ ਬਾਅਦ ਪਿਆਰ ਵਧਿਆ ਘਰਦਿਆਂ ਦਾ ਕਿ ਪਹਿਲਾਂ ਵੀ ਕਰਦੇ ਸੀ?
ਸਰ ਨਹੀਂ, ਪਹਿਲਾਂ ਵੀ ਬਹੁਤ ਕਰਦੇ ਤੇ ਹੁਣ ਵੀ ਬਹੁਤ ਹੀ ਕਰਦੇ।
ਤੇ ਆਪਣੇ ਜਿਹੜੇ ਤੁਹਾਡੇ ਨਾਲ ਬੱਚੇ ਜਿਵੇਂ ਪੜ੍ਹਦੇ ਸੀਗੇ ਜਾਂ ਤੁਹਾਡੇ ਤੋਂ ਛੋਟੇ ਬੱਚੇ ਆ, ਤੁਸੀਂ ਕੀ ਸੇਧ ਦੇਣਾ ਚਾਹੁੰਦੇ ਉਹਨਾਂ ਨੂੰ?
ਸਰ, ਮੈਂ ਵੀ ਉਹਨਾਂ ਨੂੰ ਚਾਹੁੰਦੀ ਵੀ ਉਹ ਵੀ ਇੱਦੀ ਮੈਰਿਟ 'ਚ ਆਉਣ, ਇੱਦੀ ਮਿਹਨਤ ਕਰਨ ਅੱਗੇ ਵੀ ਉਹ।
ਕਿੰਨੇ ਭੈਣ ਭਰਾ ਤੁਹਾਡੇ?
ਸਰ, ਅਸੀਂ ਤਿੰਨ ਭੈਣਾਂ ਹੈ। ਇੱਕ ਮੇਰੀ ਭੈਣ 10th 'ਚ ਹੈ, ਇੱਕ 7th ਵਿੱਚ ਹੈ।
ਉਹਨਾਂ ਦੇ ਕਦੇ ਤੁਹਾਡੇ ਬਰਾਬਰ ਨੰਬਰ ਜਾਂ ਤੁਹਾਡੇ ਤੋਂ ਜ਼ਿਆਦਾ, ਕੋਈ ਮੋਟੀਵੇਸ਼ਨ ਜਿਹੜੀ ਤੁਹਾਡੇ ਤੋਂ ਮਿਲੀ ਹੋਵੇ, ਤੁਹਾਨੂੰ ਕਿਹਦੇ ਤੋਂ ਮਿਲੀ ਸੀ?
ਸਰ, ਮੈਨੂੰ ਮੋਟੀਵੇਸ਼ਨ, ਸਰ ਮੇਰੀ ਮੋਟੀਵੇਸ਼ਨ ਮੇਰੇ ਪੇਰੈਂਟਸ ਹੀ ਤੇ ਸਰ, ਤੇ ਜਿਹੜੀ ਮੇਰੀ ਸਿਸਟਰਸ ਹੈ ਉਹ ਉਹਦੇ ਵੀ ਇੰਨੇ ਮਾਰਕਸ ਆਉਂਦੇ ਤੇ ਉਹ ਫਸਟ ਆਉਂਦੀਆਂ ਉਹ ਵੀ।
ਸਾਰੇ ਘਰ ਚ ਲਾਇਕ ਹੈ ਨਾ?
ਹਾਂਜੀ।
ਕਦੇ ਸੋਚਿਆ ਸੀ ਵੀ ਮੈਰਿਟ ਦੇ ਵਿੱਚ ਆਉਣਾ ਜਾਂ?
ਹਾਂਜੀ।
ਕਿਹਤੋਂ ਮਤਲਬ ਸੇਧ ਮਿਲੀ ਸੀ, ਟੀਚਰ ਤੋਂ ਜਾਂ?
ਸਰ, ਮੈਮ ਕਹਿੰਦੇ ਤੇ ਹਮੇਸ਼ਾ ਮੈਮ ਕਹਿੰਦੇ ਤੁਸੀਂ ਸਾਡੇ ਸਕੂਲ ਦੀ ਮੈਰਿਟ ਲਿਆਣੀਆਂ ਹੀ ਲਿਆਣੀਆਂ ਹੈ। ਹਰਲੀਨ ਮੈਮ ਸਾਡੇ ਇੰਚਾਰਜ।
ਨਿਸ਼ਾਨਾ ਕੀ ਹੈ ਤੁਹਾਡਾ ਹੁਣ, ਤੁਸੀਂ ਅੱਗੇ ਕੀ ਬਣਨਾ ਚਾਹੁੰਦੇ?
ਸਰ, ਮੈਂ ਡਾਕਟਰ ਬਣਨਾ ਚਾਹੁੰਦੀ।
ਡਾਕਟਰ ਹੀ ਕਿਉਂ ਬਣਨਾ ਚਾਹੁੰਦੇ?
ਸਰ, ਇਹ ਮੇਰਾ ਸ਼ੁਰੂ ਤੋਂ ਹੀ ਸੁਪਨਾ ਵੀ ਮੈਂ ਡਾਕਟਰ ਹੀ ਬਣਨਾ।
ਇਸ ਮੁਕਾਮ ਤੇ ਪੁੱਜਣ ਲਈ ਸਕੂਲ ਵਿੱਚੋਂ ਕਿਹਨਾਂ ਨੇ ਸਭ ਤੋਂ ਜ਼ਿਆਦਾ ਸਹਿਯੋਗ?
ਸਰ, ਸਾਰੇ ਟੀਚਰਸ ਨੇ ਬਹੁਤ ਸਹਿਯੋਗ ਦਿੱਤਾ ਸਾਡੇ, ਹਰਲੀਨ ਮੈਮ, ਸ਼ਾਲੂ ਮੈਮ, ਜੋ ਵੀ ਜਿੰਨੇ ਟੀਚਰਸ ਤੇ ਸਾਰੇ ਨੇ ਬਹੁਤ ਸਹਿਯੋਗ ਦਿੱਤਾ, ਸਾਡੇ ਸਾਰੇ ਟੀਚਰਸ ਨੇ। ਸਰ, ਹੁਣ ਮੈਂ ਅਨੰਦਪੁਰ ਗਰਲਸ ਸਕੂਲ ਐਡਮਿਸ਼ਨ ਲਈ ਹੈ, ਉੱਥੇ ਮੈਂ ਪੜ੍ਹਦੀ ਹਾਂ।
ਪਰਿਵਾਰ ਤੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ? ਸਟੱਡੀ ਕਿੰਨਾ ਕੁ ਟਾਈਮ ਕਰਦੇ ਸੀ? ਇਸ ਤੋਂ ਬਾਅਦ ਟਿਊਸ਼ਨ ਵੀ ਰੱਖੀ?
ਸਰ ਨਹੀਂ, ਮੈਂ ਕੋਈ ਟਿਊਸ਼ਨ ਨਹੀਂ ਰਖਾਈ ਥੀ। ਮੈਂ ਪਹਿਲਾਂ ਸਕੂਲ ਤੋਂ ਆ ਕੇ ਜੋ ਸਕੂਲ ਦਾ ਟੀਚਰ ਕੰਮ ਕਰਵਾਉਂਦੇ ਤੇ ਮੈਂ ਉਹ ਸਾਰਾ ਰਿਵਾਈਜ਼ ਕਰਦੀ ਥੀ। ਫਿਰ ਉਹ ਤੋਂ ਬਾਅਦ ਮੈਂ ਸੈਲਫ ਸਟੱਡੀ ਕਰਦੀ ਥੀ, ਮੈਂ ਕੋਈ ਟਿਊਸ਼ਨ ਨਹੀਂ ਲੈਂਦੀ ਥੀ। ਫਿਰ ਮੈਂ ਰਾਤ ਨੂੰ 8 ਘੰਟੇ ਸੋਣਾ, ਫਿਰ ਸਵੇਰ ਨੂੰ ਮੈਂ ਜਲਦੀ ਉੱਠ ਜਾਂਦੀ ਥੀ, ਫਿਰ ਮੈਂ ਸਵੇਰ ਨੂੰ ਪੜ੍ਹਦੀ ਥੀ, ਨਾਲੇ ਰਿਵੀਜ਼ਨ ਵੀ ਡੇਲੀ ਕਰਦੀ ਥੀ।
ਕਿੰਨਾ ਕੁ ਟਾਈਮ ਪੜ੍ਹਦੇ ਸੀ ਤੁਸੀਂ?
ਸਰ, ਸਕੂਲ ਤੋਂ ਆ ਕੇ ਤਾਂ ਮੈਂ ਲਗਭਗ 5-6 ਘੰਟੇ ਪੜ੍ਹਦੀ ਥੀ, ਸਵੇਰ ਨੂੰ 2 ਘੰਟੇ।
ਅੱਜ ਤੁਹਾਡੀ ਬੇਟੀ ਨੇ ਟੋਪ ਕੀਤਾ ਸਕੂਲ ਦੇ ਵਿੱਚੋਂ ਵੀ ਤੇ ਉੱਦਾਂ ਮੈਰਿਟ ਦੇ ਵਿੱਚ ਆਏ, ਕਿਵੇਂ ਦਾ ਮਹਿਸੂਸ ਹੋਇਆ ਤੁਹਾਨੂੰ?
ਮੈਨੂੰ ਸਰ ਬਹੁਤ ਖੁਸ਼ੀ ਹੈ ਕਿ ਮੇਰੀ ਬੱਚੀ ਮੈਰਿਟ ਵਿੱਚ ਆਈ ਹੈ ਅਤੇ ਇਹਦੀ ਮਿਹਨਤ ਦਾ ਹੀ ਫਲ ਹੈ ਅਤੇ ਟੀਚਰਾਂ ਦੇ ਸਹਿਯੋਗ ਦਾ ਨਤੀਜਾ ਹੈ ਕਿ ਮੇਰੀ ਬੱਚੀ ਅੱਜ ਮੈਰਿਟ 'ਚ ਆਈ ਹੈ।
ਤਾਂ ਪਰਿਵਾਰ ਦੇ ਵਿੱਚ ਕਿੰਨੇ ਤੁਹਾਡੇ ਬੱਚੇ ਕਿੰਨੇ ਤੇ ਕੌਣ ਕੌਣ ਹੈ ਪਰਿਵਾਰ 'ਚ?
ਮੇਰੇ ਤਿੰਨ ਬੇਟੀਆਂ ਹੈ ਅਤੇ ਮੇਰੇ ਹਸਬੈਂਡ ਉਹ ਚੰਡੀਗੜ੍ਹ ਜੋਬ ਕਰਦੇ ਹੈ ਅਤੇ ਮੈਂ ਹਾਊਸ ਵਾਈਫ ਹਾਂ। ਸੱਸ ਸਹੁਰਾ ਹੈ, ਦੇਵਰ ਹੈ, ਦਰਾਣੀ ਹੈ, ਉਹਨਾਂ ਦੇ ਬੱਚੇ। ਹਾਂਜੀ।
ਤੇ ਤੁਹਾਡੇ ਪਹਿਲਾ ਬੱਚਾ ਜਿਹੜਾ ਮੈਰਿਟ 'ਚ ਆਈ ਹੈ, ਤਾਂ ਪਹਿਲਾਂ ਵੀ ਜਿਹੜੇ ਕੋਈ ਬੱਚਾ ਤੁਹਾਡਾ ਇਹਨਾਂ
ਨਹੀਂ, ਇਹੀ ਮੇਰੀ ਵੱਡੀ ਬੇਟੀ ਇਹੀ ਹੈ ਸਰ। ਹਾਂਜੀ, ਪਹਿਲੀ ਵਾਰ ਮੈਰਿਟ 'ਚ ਆਈ ਹੈ।
ਤੇ ਪਿੰਡ ਦੇ ਵਿੱਚ ਕੋਈ ਸੀਗਾ ਇਹੋ ਜਿਹਾ ਜਿਹੜਾ ਪਹਿਲਾਂ ਵੀ ਇੰਨਾ ਇੰਟੈਲੀਜੈਂਟ ਸੀਗਾ, ਮੈਰਿਟ ਦੇ ਵਿੱਚ ਆਇਆ ਹੋਵੇ?
ਹਾਂਜੀ। ਫਿਲਹਾਲ ਤਾਂ ਸਰ ਕੋਈ ਨਹੀਂ, ਮਤਲਬ ਮੈਰਿਟ 'ਚ ਕੋਈ ਨਹੀਂ ਆਇਆ ਹੈਗਾ ਸਾਡੇ ਪਿੰਡ ਵਿੱਚੋਂ, ਇਹੀ ਪਹਿਲੀ ਵਾਰ।
ਪਹਿਲਾ ਬੱਚਾ ਹੈ।
ਹਾਂਜੀ।
ਇੱਕ ਲੱਗਦਾ ਨਹੀਂ ਤੁਹਾਨੂੰ ਤੁਹਾਡਾ ਬੱਚਾ ਜਿਹੜਾ ਹੈ ਪੂਰੇ ਪਿੰਡ ਵਾਸਤੇ ਸੇਧ ਬਣ ਗਿਆ?
ਹਾਂਜੀ ਸਰ।
ਜਿਹੜੇ ਜਿੱਦਾਂ ਮੈਂ ਤੁਹਾਨੂੰ ਇੱਕ, ਜਿਹੜੇ ਲੋਕ ਧੀਆਂ ਨੂੰ ਬਹੁਤ ਸਮਝ ਲੈਂਦੇ ਨੇ, ਧੀਆਂ ਨੂੰ ਜਿੱਦਾਂ ਪਹਿਲਾਂ ਪ੍ਰਚਲਿਤ ਹੁੰਦਾ ਸੀਗਾ, ਚਲੋ ਹੁਣ ਤਾਂ ਨਹੀਂ ਸ਼ਾਇਦ ਹੋਵੇ, ਕੁੱਖਾਂ 'ਚ ਮਾਰ ਦਿੰਦੇ ਸੀਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪਣੀ ਬੇਟੀ ਵੱਲ ਦੇਖ ਕੇ?
ਮੈਂ ਉਹਨਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਕਦੇ ਵੀ ਧੀਆਂ ਨਾਲ ਨਫ਼ਰਤ ਨਾ ਕਰੋ। ਆਪਣੇ ਬੱਚੇ, ਚਾਹੇ ਬੇਟੀਆਂ ਚਾਹੇ ਬੇਟੇ, ਉਹਨਾਂ ਨੂੰ ਬਰਾਬਰ ਪਿਆਰ ਦੇਵੋ, ਕਦੇ ਵੀ ਵਿਤਕਰਾ ਨਾ ਕਰੋ। ਇਹ ਨਹੀਂ ਪਤਾ ਤੁਹਾਡਾ ਕਿਹਨੇ ਨਾਮ ਰੋਸ਼ਨ ਕਰ ਦੇਣਾ। ਆਪਣੇ ਬੱਚਿਆਂ 'ਚ ਕਦੇ ਵੀ ਫਰਕ ਨਹੀਂ ਪਾਉਣਾ ਚਾਹੀਦਾ, ਮਾਂ ਬਾਪ ਵਾਸਤੇ ਤਾਂ ਖਾਸ ਕਰਕੇ, ਕਿਉਂਕਿ ਬੇਟਾ ਬੇਟੀ ਦੋਨੇ ਬਰਾਬਰ ਹੈ। ਇਹਦਾ ਵਿਤਕਰਾ ਨਹੀਂ ਕਰਨਾ ਚਾਹੀਦਾ ਹੈਗਾ, ਦੋਨਾਂ ਨੂੰ ਬਰਾਬਰ ਪਿਆਰ ਦਿਓ, ਇਹੀ ਮੈਂ ਕਹਿਣਾ ਚਾਹੂੰਗੀ।
ਹੋਰ ਕੋਈ ਜਿਹੜਾ ਪਿੰਡ ਜਾਂ ਪਿੰਡ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਬੱਚਿਆਂ ਪ੍ਰਤੀ?
ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਸਾਰੇ ਹੀ ਆਪਣੇ ਬੱਚਿਆਂ ਨੂੰ ਸਹਿਯੋਗ ਦੇਣ ਅਤੇ ਉਹਨਾਂ ਦਾ ਜੋ ਵੀ ਉਹਨਾਂ ਦਾ ਏਮ ਹੈ, ਉਹਦੇ ਵੱਲ ਉਹਨਾਂ ਨੂੰ ਮਤਲਬ ਸਹਿਯੋਗ ਦੇਣ ਕਿ ਬੱਚੇ ਜਿਹਦੇ ਨੂੰ ਬੱਚਿਆਂ ਦਾ ਧਿਆਨ ਹੈ ਕਿ ਇਹ ਸਾਡੇ ਬੱਚੇ ਕੀ ਬਣਨਾ ਚਾਹੁੰਦੇ, ਕਿੱਦਾਂ ਪੜ੍ਹਨਾ ਚਾਹੁੰਦੇ ਆ, ਵੀ ਆਪਣਾ ਪੂਰਾ ਪੂਰਾ ਸਹਿਯੋਗ ਬੱਚਿਆਂ ਨੂੰ ਦੇਣ। ਉਹਦੇ ਮਤਲਬ ਮਾਂ ਬਾਪ ਨਾ ਬਣਨ, ਉਹਦੇ ਜਿੱਦਾਂ ਕਹਿੰਦੇ ਸਹੇਲੀ, ਮਾਂ ਸਹੇਲੀ ਬਣੇ ਅਤੇ ਦੋਸਤ ਬਣਨ, ਅਤੇ ਮੈਂ ਇਹੀ ਕਹਿਣਾ ਚਾਹੂੰਗੀ।
ਕਦੇ ਥੋਪਿਆ ਤਾਂ ਨਹੀਂ ਇਹਨਾਂ ਦੇ ਉੱਤੇ ਵੀ ਤੂੰ ਇੰਨਾ ਪੜ੍ਹ ਜਾਂ
ਨਹੀਂ ਸਰ, ਕਦੇ ਵੀ ਨਹੀਂ। ਮੈਂ ਤਾਂ ਸਗੋਂ ਇਹਨਾਂ ਨੂੰ ਇਹ ਕਹਿੰਦੀ ਵੀ ਬੱਚੋ ਬਸ ਕਰੋ, ਬਹੁਤਾ ਨਾ ਹੁਣ ਪੜ੍ਹੋ। ਮੈਨੂੰ ਇਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਤੁਸੀਂ ਪੜ੍ਹ ਲਓ, ਇਹਨੀ ਆਪ ਹੀ। ਮੈਂ ਤਾਂ ਚਲੋ ਅਸੀਂ ਵੀ ਪੜ੍ਹੇ, ਮੇਰੇ ਘਰ ਵਾਲੇ ਵੀ ਬਹੁਤ ਪੜ੍ਹੇ ਵੇ, ਪਰ ਅਸੀਂ ਕਦੇ ਇਹਨਾਂ ਨੂੰ ਪੜ੍ਹਾਇਆ ਨਹੀਂ, ਕਿਉਂਕਿ ਆਪੇ ਹੀ ਬਹੁਤ ਪੜ੍ਹਦੇ ਆ ਇਹ। ਇਹਨਾਂ ਨੂੰ ਆਪੇ ਖੁਦ ਹੀ ਪਤਾ ਵੀ ਅਸੀਂ ਕਿਆ ਮਤਲਬ ਸਾਡਾ ਟੀਚਾ ਏ, ਸਾਨੂੰ ਕਦੇ ਕਹਿਣ ਦੀ ਲੋੜ ਨਹੀਂ ਪਈ ਇਹਨਾਂ ਨੂੰ।
ਜਿਹੜੇ ਸਕੂਲ ਦੇ ਬੱਚੇ ਹੋਰ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਆਪਣੀ ਬੱਚੀ ਵੱਲ ਦੇਖ ਕੇ?
ਹਾਂਜੀ। ਮੈਂ ਸਾਰੇ ਬੱਚਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਸਾਰੇ ਬੱਚੇ ਵੱਧ ਤੋਂ ਵੱਧ ਮਿਹਨਤ ਕਰਨ ਅਤੇ ਉਹ ਮੈਰਿਟ ਵਿੱਚ ਆਉਣ ਅਤੇ ਇਹ ਸਾਰੇ ਵਾਸਤੇ ਮਤਲਬ ਅਤੇ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰਨ ਅਤੇ ਸਕੂਲ ਦਾ ਵੀ ਨਾਮ ਰੋਸ਼ਨ ਕਰਨ।
ਦਿਲ ਦੇ ਵਿੱਚ ਲਾਸਟ ਸਵਾਲ ਹੈ, ਦਿਲ ਦੇ ਵਿੱਚ ਕਿੰਨੀ ਕੁ ਖੁਸ਼ੀ ਹੋਈ ਜਦੋਂ ਪਤਾ ਲੱਗਿਆ ਵੀ ਮੇਰੀ ਬੇਟੀ ਜਿਹੜੀ ਹੈ ਮੈਰਿਟ ਦੇ ਵਿੱਚ ਹੈ?
ਬਹੁਤ ਜ਼ਿਆਦਾ ਖੁਸ਼ੀ। ਬਹੁਤ ਖੁਸ਼ੀ ਹੋਈ ਸਰ, ਬਹੁਤ ਜ਼ਿਆਦਾ। ਪਰ ਮੈਨੂੰ ਤਾਂ ਵੈਸੇ ਪਤਾ ਸੀ ਕਿ ਮੇਰੀ ਬੱਚੀ ਬਹੁਤ ਪੜ੍ਹਦੀ ਹੈ, ਦੂਜੀਆਂ ਵੀ ਬਹੁਤ ਇੰਟੈਲੀਜੈਂਟ ਹੈ ਅਤੇ ਮੈਨੂੰ ਪਤਾ ਵੀ ਇਹ ਮੈਰਿਟ ਵਿੱਚ ਆਊਂਗੀ, ਪਰ ਚਲੋ ਜਦੋਂ ਰਿਜ਼ਲਟ ਆਉਣਾ ਤਾਂ ਉਦੋਂ ਤਾਂ ਹੀ ਪਤਾ ਲੱਗਣਾ ਤਾ। ਬਹੁਤ ਜ਼ਿਆਦਾ ਖੁਸ਼ੀ ਹੈ ਜੀ ਮੈਨੂੰ, ਬਹੁਤ ਹੀ ਬਹੁਤ ਜ਼ਿਆਦਾ ਖੁਸ਼ੀ ਹੈ।
ਜਿੱਦਾਂ ਅੱਜ ਕੱਲ੍ਹ ਰੁਝਾਨ ਹੈ ਪ੍ਰਾਈਵੇਟ ਸਕੂਲਾਂ ਦਾ, ਇਹ ਸਕੂਲ ਦੀ ਜਾਂ ਸਰਕਾਰੀ ਸਕੂਲਾਂ ਦੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪੜ੍ਹਾਈ ਤੋਂ?
ਉਹ ਤਾਂ ਸਰ ਬੱਚੇ ਦਾ ਦਿਮਾਗ ਹੁੰਦਾ, ਇਹ ਜ਼ਰੂਰੀ ਹੈ ਵੀ ਪ੍ਰਾਈਵੇਟ ਸਕੂਲ 'ਚ ਜ਼ਿਆਦਾ ਬੱਚਾ ਪੜ੍ਹਦਾ ਹੈ। ਇਹ ਤਾਂ ਜਦੋਂ ਹੁਣ ਜਿੱਦਾਂ ਸਰਕਾਰੀ ਸਕੂਲਾਂ ਵਿੱਚ ਬੱਚੇ ਪੜ੍ਹ ਕੇ ਸਰਕਾਰੀ ਨੌਕਰੀਆਂ 'ਤੇ ਕੋਈ ਕਿੰਨੀਆਂ ਕਿੰਨੀਆਂ ਵੱਡੀਆਂ ਉਹਦੇ ਉਪਲਬਧੀਆਂ ਕੀਤੀਆਂ ਉਹਨਾਂ ਨੇ, ਕੋਈ ਡਾਕਟਰ ਬਣਿਆ, ਕੋਈ ਕੁਛ ਬਣਿਆ। ਅਤੇ ਜ਼ਰੂਰੀ ਨਹੀਂ ਹੈ ਕਿ ਅੰਗਰੇਜ਼ੀ ਸਕੂਲਾਂ 'ਚ ਹੀ ਬੱਚੇ ਜ਼ਿਆਦਾ ਪੜ੍ਹਦੇ ਹੈ, ਪ੍ਰਾਈਵੇਟ ਸਰਕਾਰੀ ਸਕੂਲਾਂ ਦੇ ਬੱਚੇ ਵੀ ਬਹੁਤ ਜ਼ਿਆਦਾ ਵਧੀਆ ਪੜ੍ਹਦੇ ਅਤੇ ਸਰਕਾਰੀ ਨੌਕਰੀਆਂ ਹਾਸਲ ਕੀਤੀਆਂ ਉਹਨਾਂ ਨੇ, ਬਹੁਤ ਵਧੀਆ ਹੈ। ਤਾਂ ਮੈਂ ਇਹੀ ਕਹਿਣਾ ਚਾਹਾਂਗੀ ਵੀ ਜਿੱਦਾਂ ਪ੍ਰਾਈਵੇਟ 'ਚ ਉੱਥੇ ਤਾਂ ਪੈਸੇ ਖਰਚਣੇ ਵਾਲੀ ਗੱਲ ਹੈ, ਸਰਕਾਰੀ ਸਕੂਲਾਂ 'ਚ ਵੀ ਹੁਣ ਤੋਂ ਵੱਧ ਪੜ੍ਹਾਈ ਹੈ। ਹੁਣ ਤਾਂ ਇੰਗਲਿਸ਼ ਮੀਡੀਅਮ ਵੀ ਇੱਥੇ ਹੈਗਾ ਹੈ ਸਰਕਾਰੀ ਸਕੂਲਾਂ 'ਚ। ਜਿੱਦਾਂ ਬੱਚੇ ਜਿਹੜੇ ਮਤਲਬ ਮਾਂ ਬਾਪ ਅੰਗਰੇਜ਼ੀ ਸਕੂਲਾਂ 'ਚ ਬੱਚਿਆਂ ਨੂੰ ਪਾਉਂਦੇ ਆ, ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਸਰਕਾਰੀ ਸਕੂਲਾਂ ਵਿੱਚ ਵੱਧ ਤੋਂ ਵੱਧ ਆਪਣੇ ਬੱਚੇ ਪਾਉਣ ਅਤੇ ਆਪਣੇ ਪੈਸੇ ਬਚਾਉਣ ਅਤੇ ਬੱਚਿਆਂ ਨੂੰ ਜੋ ਵੀ ਹੈ, ਜਿੱਦਾਂ ਹੁਣ ਅਸੀਂ ਪਾ ਦਿੰਦੇ ਪ੍ਰਾਈਵੇਟ ਸਕੂਲਾਂ 'ਚ, ਫਿਰ ਬਾਅਦ 'ਚੋਂ ਅਸੀਂ ਨੌਕਰੀਆਂ ਭਾਲਦੇ ਵੀ ਸਾਨੂੰ ਸਰਕਾਰੀ ਮਿਲਣ। ਹਾਂਜੀ, ਸਰਕਾਰੀ ਸਕੂਲਾਂ 'ਚ ਬਹੁਤ ਵਧੀਆ ਪੜ੍ਹਾਈ ਹੈ ਸਾਰੇ। ਮੈਂ ਤਾਂ ਇਹੀ ਕਹਿਣਾ ਚਾਹੂੰਗੀ ਸਾਰੇ ਮਾਂ ਬਾਪ ਜਿਹੜੇ ਸਰਕਾਰੀ ਸਕੂਲਾਂ 'ਚ ਆਪਣੇ ਬੱਚੇ ਪਾਉਣ।
ਤੁਹਾਡੀ ਬੱਚੀ ਦਾ ਸੁਪਨਾ ਹੈ ਵੀ ਮੈਂ ਡਾਕਟਰ ਬਣਨਾ।
ਹਾਂਜੀ।
ਸੁਪਨੇ ਨੂੰ ਕਿਸ ਤਰ੍ਹਾਂ ਪੂਰਾ ਕਰੋਗੇ?
ਹਾਂਜੀ, ਅਸੀਂ ਆਪਣੀ ਪੂਰੀ ਮਤਲਬ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹਦਾ ਸੁਪਨਾ ਉਹ ਪੂਰਾ ਕਰੇ ਇਹ। ਆਪਣੇ ਵੱਲ ਤੇ ਅਸੀਂ ਪੂਰੀ ਉਹ ਕਰਾਂਗੇ। ਅਸੀਂ ਤਾਂ ਇਹਨੂੰ ਇਹੀ ਕਿਹਾ ਵੀ ਜੋ ਤੇਰਾ ਸੁਪਨਾ ਹੈ, ਜੋ ਤੂੰ ਬਣਨਾ ਚਾਹੁੰਦੀ, ਤੂੰ ਉਹ ਕਰ ਲੈ।
ਇੱਥੇ ਸਕੂਲ ਦੇ ਪੜ੍ਹਾਈ ਦਾ ਕਿਸ ਤਰ੍ਹਾਂ ਦਾ?
ਬਹੁਤ ਵਧੀਆ ਪੜ੍ਹਾਈ ਹੈ ਸਰ ਇੱਥੇ ਸਕੂਲਾਂ ਦੀ। ਟੀਚਰ ਵੀ ਬਹੁਤ ਅੱਛੇ ਆ ਸਾਰੇ, ਮਤਲਬ ਸਟਾਫ ਬਹੁਤ ਅੱਛਾ ਹੈ। ਮਤਲਬ ਜੇ ਕੁਝ ਵੀ ਬੱਚਿਆਂ ਨੂੰ ਕਦੇ ਵੀ ਅਸੀਂ ਫੋਨ ਕਰੀਏ ਵੀ ਮੈਮ ਇੱਦਾਂ ਹੈ, ਉੱਦਾਂ ਹੈ, ਮੈਡਮ ਜਦ ਹੀ ਫੋਨ ਚੱਕ ਲੈਂਦੀਆਂ, ਕੋਈ ਵੀ ਮਤਲਬ ਉਹ ਨਹੀਂ ਹੈਗਾ। ਸਾਰੇ ਟੀਚਰ ਬਹੁਤ ਵਧੀਆ ਹੈ, ਬਹੁਤ ਵਧੀਆ। ਹਾਂਜੀ ਹਾਂਜੀ ਸਰ, ਬਹੁਤ ਵਧੀਆ ਹੈ ਜੀ। ਹਾਂਜੀ।